ਬੁਨਿਆਦੀ ਸਹੂਲਤਾਂ ਤੋਂ ਪਛੜਿਆ ਤੇ ਨਸ਼ਿਆਂ ਦੇ ਵਿੱਚ ਗ੍ਰਸਤ ਪਿੰਡ ਮਰੋੜੀ ਨੂੰ ਪਟਿਆਲਾ ਤੋਂ ਸਾਂਸਦ ਡਾਕਟਰ Dharamvir Gandhi ਨੇ ਇੱਕ ਮਾਡਲ ਪਿੰਡ ਬਣਾਉਣ ਦਾ ਵੱਡਾ ਦਾਅਵਾ ਪੇਸ਼ ਕੀਤਾ ਹੈ। Saansad Adarsh Gram Yojana ਤਹਿਤ ਡਾਕਟਰ Dharamvir Gandhi ਨੇ ਸ਼ੁਤਰਾਣਾ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦੇ ਇਸ ਪਿੰਡ ਨੂੰ ਗੋਦ ਲਿਆ ਹੈ। ਇਹ ਪਿੰਡ ਸਮਾਣਾ ਤੋਂ 11 ਕਿਲੋਮੀਟਰ ਦੂਰ ਹੈ। ਪਿੰਡ ਦੀ ਕੁੱਲ ਆਬਾਦੀ 3316 ਹੈ, ਜਿਸ ਦੇ ਵਿੱਚ 1656 ਮਰਦ ਅਤੇ 1660 ਔਰਤਾਂ ਨੇ। ਅਨੁਸੂਚਿਤ ਜਾਤੀ ਦੇ 2376 ਮੈਂਬਰ ਨੇ ਜਦਕਿ 940 ਬਾਕੀ ਜਾਤੀਆਂ ਦੇ ਲੋਕ ਵੀ ਨੇ। ਇਸ ਪਿੰਡ ਦੇ ਵਿੱਚ ਬਾਕੀ ਪਿੰਡਾਂ ਨਾਲੋਂ ਜ਼ਿਆਦਾ ਅਨੁਸੂਚਿਤ ਜਾਤੀਆਂ ਦੇ ਲੋਕ ਰਹਿੰਦੇ ਨੇ ਅਤੇ ਬੁਨਿਆਦੀ ਸਹੂਲਤਾਂ ਤੋਂ ਕਾਫੀ ਪਛੜਿਆ ਹੋਇਆ ਇਹ ਪਿੰਡ। ਇਸ ਤੋਂ ਇਲਾਵਾ ਇਹ ਪਿੰਡ ਦੇਸੀ ਸ਼ਰਾਬ ਕੱਢ ਕੇ ਵੇਚਣ ਅਤੇ ਨਸ਼ਾ ਕਰਨ ਦੇ ਲਈ ਵੀ ਬਦਨਾਮ ਹੈ। ਡਾਕਟਰ Dharamvir Gandhi ਨੇ ਪਿੰਡ ਵਾਸੀਆਂ ਦੇ ਕੋਲੋਂ ਸਹਿਯੋਗ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਇਹ ਆਖਿਆ ਕਿ ਇਸ ਪਿੰਡ ਦੇ ਵਿੱਚ 2 ਸਾਲਾਂ ਦੇ ਅੰਦਰ-ਅੰਦਰ ਹਰ ਸਹੂਲਤ ਉਪਲਬਧ ਜ਼ਰੂਰ ਕਰਵਾਈ ਜਾਏਗੀ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਕੈਂਪ ਲਗਾ ਕੇ ਨਸ਼ਾ ਕਰਨ ਵਾਲੇ ਦੇ ਨਸ਼ੇ ਵੀ ਛੁਡਵਾਏ ਜਾਣਗੇ ਤਾਂ ਜੋ ਪਿੰਡ ਨੂੰ ਲੋਕ ਵਿਕਾਸ ਦੇ ਨਾਮ ਦੇ ਨਾਲ ਜਾਣਨ। ਤੇ Saansad Adarsh Gram Yojana ਤਹਿਤ ਹੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਂਸਦ Vinod Khanna ਨੇ ਵੀ ਪਿੰਡ ਤਾਲਿਬਪੁਰ ਪੰਡੋਰੀ ਨੂੰ ਗੋਦ ਲਿਆ ਹੈ। Vinod Khanna ਨੇ ਕਿਹਾ ਕਿ ਗੁਰਦਾਸਪੁਰ ਦੇ ਵਿੱਚ ਇਹ ਪਹਿਲਾ ਪਿੰਡ ਹੈ ਜਿਸ ਨੂੰ ਗੋਦ ਲਿਆ ਗਿਆ ਹੈ। 2019 ਤੱਕ 3 ਪਿੰਡ ਗੋਦ ਲਏ ਜਾਣਗੇ ਤੇ ਇਹਨਾਂ ਦੀ ਨੁਹਾਰ ਬਦਲ ਦਿੱਤੀ ਜਾਏਗੀ। ਖੰਨਾ ਨੇ ਵੀ ਕਿਹਾ ਕਿ ਪਿੰਡ ਤਾਲਿਬਪੁਰ ਦੇ ਵਿੱਚ ਹਰ ਤਰ੍ਹਾਂ ਨਾਲ ਵਿਕਾਸ ਜ਼ਰੂਰ ਕੀਤਾ ਜਾਏਗਾ ਤੇ ਕੇਂਦਰ ਸਰਕਾਰ ਦੀਆਂ ਵੱਖੋ-ਵੱਖ ਸਕੀਮਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਹਰ ਸਹੂਲਤ ਲੋਕਾਂ ਨੂੰ ਮੁਹੱਈਆ ਸਮੇਂ ਸਿਰ ਜ਼ਰੂਰ ਕਰਵਾਈ ਜਾਏਗੀ।
ਆਦਰਸ਼ ਗ੍ਰਾਮ ਜਿਹੜੀ ਯੋਜਨਾ ਬਣਾਈ ਹੈ ਨਾ ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ, ਉਹ ਅਸੀਂ ਅੱਜ ਡਿਕਲੇਅਰ ਕੀਤਾ ਆਪਣੇ ਕਨਸਟੀਚੁਐਂਸੀ 'ਚ ਤਾਲਿਬਪੁਰ ਪਿੰਡੋਰੀ ਪਿੰਡ ਨੂੰ, ਤੇ ਉਹਦੀ ਇਨੌਗਰੇਸ਼ਨ ਕਰਨ ਗਿਆ ਸੀ, ਉੱਥੇ ਸ਼ੁਰੂਆਤ ਕਰਨ ਗਿਆ। ਤੇ ਆਦਰਸ਼ ਗ੍ਰਾਮ ਅਸੀਂ ਪਹਿਲਾ ਚੁਣਿਆ ਇਸ ਤਾਲਿਬਪੁਰ ਨੂੰ, ਉਹਦੇ ਬਾਅਦ ਅਗਲੇ ਸਾਲ ਕਿਸੇ ਹੋਰ ਨੂੰ ਚੁਣਾਂਗੇ। 2019 ਤੱਕ ਅਸੀਂ 3 ਆਦਰਸ਼ ਗ੍ਰਾਮ ਬਣਾਉਣੇ, ਉਹਦੇ ਬਾਅਦ 2024 ਤੱਕ ਹਰ ਸਾਲ ਇੱਕ ਗ੍ਰਾਮ।